ਸੋਨਾਲੀਕਾ D I ਸੱਠ ਦਾ, ਸੱਠ ਹਾਰਸ ਪਾਵਰ ਵਾਲਾ, ਇਹ ਰੰਗ ਪੇਂਟ ਦਾ ਜੀ ਇਹ?
ਜਮਾ ਓਰੀਜਨਲ ਉਹ ਦੇ ਲੈ, ਕੰਨੀਆਂ ਦੀ ਨਹੀਂ, ਥੱਲੇ ਪ੍ਰਾਈਮਰ ਹੁੰਦਾ ਸਾਰਿਆਂ ਦੇ ਥੱਲੇ ਉਵੇਂ ਦਿਸੀ ਜਾਂਦਾ। ਉਹ ਵੀ ਆਪਾਂ ਢੱਕਿਆ ਮੰਨ ਕੇ ਨਹੀਂ, ਆਹ ਚੀਜ਼ਾਂ ਬੰਦਾ ਰੰਗ ਕਰ ਦਿੰਦਾ ਹੁਣ ਆਹ ਦੇ।
ਠੀਕ ਹੈ ਜੀ। ਹਾਂਜੀ।
ਆ ਆ ਚੀਜ਼ਾਂ ਦੇ ਲੈ ਸਾਰੀਆਂ ਉਵੇਂ ਓਰੀਜਨਲ।
ਓਰੀਜਨਲ ਆ ਪੂਰਾ ਟਰੈਕਟਰ।
ਹਾਂ, ਇਹ ਤੇ ਡਿਮਾਂਡ ਤਾਂ ਬਾਈ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਹੈਗਾ।
ਹਾਂਜੀ।
ਸੱਤਰ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਬਾਈ।
ਠੀਕ ਹੈ ਜੀ, ਪੰਜ ਲੱਖ ਸੱਤਰ ਹਜ਼ਾਰ ਦਾ ਮਿਲ ਜੂ।
ਹਾਂ ਹਾਂ, ਇਹਦੇ ਲੋਨ ਵੀ ਹੋ ਜੂ ਬਾਈ, ਥੋੜੇ ਰੁਪਏ ਭਰਨੇ ਪੈਣਗੇ, ਲੱਖ ਲੱਖ ਸਵਾ ਲੱਖ ਰੁਪਇਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਹਾਂ, ਬਾਕੀ ਟਰੈਕਟਰ ਨਵਾਂ ਬਹੁਤ ਹੈ।
ਲੱਖ ਕੁ ਰੁਪਈਆ ਲੈ ਆਇਓ ਵੀ ਟਰੈਕਟਰ ਲੈ ਜਾਓ ਜੀ।
ਹਾਂ, ਬਵੰਜਾ ਚਾਰ ਚਾਰ।
ਜੌਂਡੀਅਰ ਬਵੰਜਾ ਜ਼ੀਰੋ ਚਾਰ ਕਾਲੇ ਢਿੱਡ ਵਾਲਾ, ਪੰਜਾਬ ਨੰਬਰ ਆ।
ਹਾਂ ਜੀ, ਪੰਜਾਬ ਨੰਬਰ ਆ, ਇਹ ਡਬਲ ਪੀ ਟੂ ਆ।
ਇਹ ਡਬਲ ਪੀਟੀਓ ਚ ਆ ਗਿਆ।
ਹਾਂ
ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਪਾਵਰ ਸਟੀਅਰਿੰਗ ਆ।
ਹਾਂ, ਇਹ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਦੇ ਦੇ।
ਇਹ ਕਿੰਨੇ ਕੁ ਦਾ ਹੋ ਜੂ ਜੀ? ਠੀਕ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਜੋ ਕਿ ਹਰ ਬੁੱਧਵਾਰ ਨੂੰ ਹੁੰਦੀ ਆ, ਤੇ ਬਾਈ ਨਾਲ ਮਿਲਾਉਣੇ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਆ ਜੀ?
ਸਤਿ ਸ਼੍ਰੀ ਅਕਾਲ ਬਾਈ, ਹੋਰ ਵਧੀਆ ਜਮਾ।
ਠੀਕ ਆ ਜੀ। ਤੇ ਕਿੰਨੇ ਕੁ ਟਰੈਕਟਰ ਆ ਜੀ ਅੱਜ?
ਅੱਜ ਚਾਰ ਪੰਜ ਤਾਂ ਸਵਰਾਜ ਆ ਗਏ, ਬਾਕੀ ਜੌਂਡੀਅਰ ਹੈਗੇ ਆ।
ਹਾਂਜੀ, ਜ਼ਿਆਦਾਤਰ ਮੰਡੀ ਸਵਰਾਜ ਟਰੈਕਟਰ ਵਾਲੇ ਹੁੰਦੇ ਆ ਨਾ ਜੀ,
ਹਾਂ, ਬਾਕੀ ਕੁਛ ਘਰੇ ਖੜੇ ਆ, ਮਿਲ ਤਾਂ ਮੰਨ ਕੇ ਤਕਰੀਬਨ ਸਾਰੇ ਹੀ ਜਾਂਦੇ ਯਾਰ।
ਸਾਰੇ ਹੀ ਜਾਂਦੇ ਆ।
ਬਾ ਇਹ ਤਾਂ ਮੰਡੀ ਵਾਲਾ ਮਾਲ ਆ, ਮੰਨ ਕੇ ਇੱਥੇ ਗੈਰੇਜ 'ਚ ਲਾਇਆ ਟਰੈਕਟਰ ਵੀ ਮੰਨ ਕੇ ਹੁਣ ਥੋੜਾ ਗਾਹਕ ਘੱਟ ਆਉਂਦਾ ਤਾਂ ਕਰਕੇ ਸਰਹੰਦ ਗਏ ਆ ਕੁਛ ਕਿਸਾਨੀ ਅੰਦੋਲਨ ਕਰਕੇ ਵੀ ਉਹ ਨਹੀਂ ਕਰਦੇ, ਬਾਹਲੇ ਲਿਆਉਂਦੇ ਨੇ ਟਰੈਕਟਰ।
ਠੀਕ ਆ ਜੀ। ਹਾਂਜੀ, ਠੀਕ ਆ ਜੀ। ਠੀਕ ਆ ਜੀ।
ਬਾਕੀ ਕੋਈ ਜਿਵੇਂ ਜਿਹੜਾ ਘਰੇ ਆ ਜਾਂਦਾ, ਬਾਕੀ ਕਦੋਂ ਵੀ ਬੁੱਧਵਾਰ ਤੋਂ ਬਿਨਾਂ ਵੀ ਬੰਦਾ ਆਊਗਾ ਉਹਨੂੰ ਵੀ ਟਰੈਕਟਰ ਤਲਵੰਡੀ ਦਿਖਾ ਦਾਂਗੇ ਆਪਾਂ ਜੇ ਦੇਖਣਾ ਹੋਵੇ।
ਹਾਂਜੀ, ਠੀਕ ਆ ਜੀ।
ਐ ਨਹੀਂ ਹੈਗਾ ਵੀ ਕਈ ਵਾਰੀ ਬੰਦੇ ਦਾ ਕੋਈ ਸਪੈਸ਼ਲੀ ਗੇੜਾ ਬਣ ਜਾਂਦਾ ਆਉਣ ਦਾ, ਬੰਦਾ ਫੋਨ ਕਰ ਲੇ, ਕੋਈ ਚੱਕਰ ਨਹੀਂ, ਟਰੈਕਟਰ ਕੱਢ ਕੇ ਦਿਖਾ ਜਾਏ।
ਵੀ ਹਾਂਜੀ, ਪੁਰਾਣਾ ਟਰੈਕਟਰ ਵੀ ਕੱਟ ਲੂੰਗੀ ਜੀ ਲੋਨ ਜੀ।
ਹਾਂ ਬਾਈ, ਕੱਟ ਲੈ, ਕਾਪ ਕਾਪੀ ਕਾਗਜ਼ ਸਹੀ ਹੋਈ ਲਾਉਣ ਜਿਹੜੇ ਟਰੈਕਟਰ ਦੇ ਮੰਨ ਕੇ ਹੁੰਦਾਗਾ ਮਾਡਲਾਂ ਦੇ ਹਿਸਾਬ ਨਾਲ ਉਹਦੇ ਲੋਨ ਹੋ ਜੂ।
ਹਾਂਜੀ, ਠੀਕ ਆ ਜੀ।
ਅਗਲਾ ਆਧਾਰ ਕਾਰਡ ਆਈਡੀ ਪਾ ਲਿਆ ਵੀ ਨਾਲ, ਆਪਾਂ ਸਿਬਲ ਸਕੋਰ ਚੈੱਕ ਕਰਾ ਕੇ ਦਿੰਦਾ ਉਹ ਕਰ।
ਹਾਂਜੀ, ਠੀਕ ਆ ਜੀ।
ਹਫਤੇ ਦੇ ਅੰਦਰ ਅੰਦਰ ਟਰੈਕਟਰ ਦੇ ਦਾਂਗੇ ਬਾਈ ਯਾਰ, ਜੇ ਬੰਦਾ ਮੰਨ ਕੇ ਜੇ ਵੱਧ ਬਿਆਨਾ ਕਰਕੇ ਆਉਂਦਾ ਫਿਰ ਬੇਸ਼ੱਕ ਹੀ ਤੁਰਤ ਲੈ ਜੀ, ਸਾਨੂੰ ਇਹ ਵੀ ਕੋਈ ਚੱਕਰ ਜੇ ਸਿਬਲ ਸਕੋਰ ਸਹੀ ਹੋਵੇ।
ਠੀਕ ਆ ਜੀ। ਠੀਕ ਆ ਜੀ। ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ ਜੀ। ਅੱਠ ਪਚਵੰਜਾ ਆ ਗਿਆ, ਥ੍ਰੀ ਸਟਾਰ ਰਿਵਰਸ ਪੀਟੀਓ ਵਾਲਾ ਟਰੈਕਟਰ ਆ। ਮਾਡਲ ਜੀ ਇਹ ਕਿੰਨੇ ਆ?
ਗਿਆਰਾਂ ਮਾਡਲ ਆ ਬਾਈ,
ਗਿਆਰਾਂ ਮਾਡਲ ਆ। ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਟਾਇਰ ਮੂਹਰਲੇ ਅੱਸੀ ਪੈਸੇ ਆ, ਮਗਰਲੇ ਸੱਤਰ ਪਝੱਤਰ ਪੈਸੇ ਆ।
ਹਾਂਜੀ, ਚੌਦਾਂ ਦੇ ਟਾਇਰਾਂ ਚ ਆ ਜੀ।
ਹਾਂ, ਕਿਤੇ ਕਲਮ ਨਹੀਂ ਲੱਗੀ, ਟਰੈਕਟਰ ਸਾਰਾ ਓਰੀਜਨਲ ਆ।
ਠੀਕ ਆ ਜੀ।
ਹਾਂ ਬਾਕੀ ਹਾਂ ਬਿਨਾਂ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਚੱਲੇ ਵੀ ਬਹੁਤ ਘੱਟ ਆ ਬਾਈ।
ਬਿਨਾਂ ਡਿਸਟ੍ਰੀਬਿਊਟਰ ਵਾਲਾ। ਠੀਕ ਹੈ ਜੀ। ਹਾਂਜੀ, ਤੇ ਫਾਈਬਰ ਵਾਲੀ ਹੁੱਡ ਵੀ ਲੱਗੀ ਹੈ, ਸਾਊਂਡ ਸਿਸਟਮ ਵੀ ਲੱਗਿਆ।
ਹਾਂ ਹਾਂ, ਸਾਊਂਡ ਸਿਸਟਮ ਵੀ ਲੱਗਾ ਬਾਈ, ਸਾਰਾ ਓਰੀਜਨਲ ਆ।
ਮਗਰਾੜਾ ਮਗਰੂੜਾਂ ਦਾ ਵੀ ਓਰੀਜਨਲ ਆ ਬਈ।
ਬਾਕੀ ਇੱਕ ਸਾਡੇ ਇੱਕ ਚੀਜ਼ ਹੋਰ ਆ, ਐ ਨਹੀਂ ਹੈਗਾ ਵੀ ਟਰੈਕਟਰ ਤੇ ਮਾਰ ਕੇ ਦੱਸਦੇ ਹੁਣ ਕਾਪੀ ਤੇ ਗਿਆਰਾਂ ਦਾ ਗਿਆਰਾਂ ਲਿਖ, ਗਿਆਰਾਂ ਮਾਡਲ ਕਹਿੰਦਾ, ਪਰ ਓਰੀਜਨਲ ਹੀ ਗਿਆਰਾਂ ਗਾ, ਪਿਓਰ ਗਿਆਰਾਂ ਗਾ।
ਹਾਂਜੀ, ਅੱਛਾ, ਪਿਓਰ ਗਿਆਰਾਂ ਗਾ।
ਵੀ ਐ ਨਹੀਂ ਟਰੈਕਟਰ ਦੇ ਦੱਸਦੇ ਮਾਰ ਕੇ ਹੁਣ ਵੀ ਕਾਪੀ ਵਾਲਾ ਮਾਡਲ ਕਹੀ ਜਾਂਦੇ ਆ, ਵੀ ਉਹ ਮੈਂ ਨਹੀਂ, ਪਿਓਰ ਗਿਆਰਾਂ ਹੀ ਆ।
ਠੀਕ ਆ ਜੀ। ਨਾ ਨਾ, ਠੀਕ ਆ ਜੀ।
ਹੂੰ, ਇੰਜਨ ਕੇ ਤਾਂ ਜਮਾ ਓਕੇ ਆ।
ਇੰਜਨ ਗੇਅਰ ਦਾ ਬਈ? ਠੀਕ ਆ ਜੀ। ਮਾਡਲ ਕਿੰਨੇ ਜੀ?
ਮਾਡਲ ਗਿਆਰਾਂ, ਮੰਨ ਕੇ ਚੱਲ ਤਿੰਨ ਲੱਖ
ਡਿਮਾਂਡ ਕਿੰਨੀ ਕਰਦੇ ਜੀ?
ਤਿੰਨ ਲੱਖ ਸਤਾਨਵੇਂ ਹਜ਼ਾਰ ਰੁਪਏ ਰੇਟ ਭਰਿਆ ਹੈਗਾ।
ਹਾਂਜੀ।
ਬਾ ਪਝੱਤਰ ਹਜ਼ਾਰ ਰੁਪਏ ਟਰੈਕਟਰ ਦੇ ਦੇ ਬਾਈ ਯਾਰ।
ਠੀਕ ਆ, ਪੰਜਾਬ ਨੰਬਰ?
ਹਾਂ।
ਠੀਕ ਹੈ ਜੀ।
ਮੌਕੇ ਤੇ ਮਾੜਾ ਮੋਟਾ ਮਾਣ ਤਾਨ ਹੋ ਜੂਗਾ।
ਹੋਰ ਵੀ ਹੋ ਜਾਊਗਾ?
ਹਾਂ।
ਠੀਕ ਹੈ ਜੀ। ਸਾਹਮਣੇ ਆ ਗਈ ਜੀ ਅੱਠ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ।
ਦੋ ਹਜ਼ਾਰ ਅਠਾਰਾਂ ਮਾਡਲ ਆ ਇਹ।
ਹਾਂਜੀ।
ਤੇ
ਪੰਜਾਬ ਨੰਬਰ ਆ?
ਹਾਂ, ਪੰਜਾਬ ਨੰਬਰ।
ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਮੂਹਰਲੇ ਟਾਇਰ ਪੈਂਹਠ ਸੱਤਰ ਪੈਸੇ ਆ।
ਹਾਂਜੀ।
ਮਗਰਲੇ ਨਵੇਂ ਆ ਬਾਈ ਐਮਆਰਐਫ ਦੇ।
ਠੀਕ ਹੈ ਜੀ।
ਹਾਂ।
ਐਮਆਰਐਫ ਦੇ ਬਾਈਕ।
ਚੌਦਾਂ ਦੇ ਟਾਇਰ, ਚੌਦਾਂ ਦੇ ਟਾਇਰਾਂ ਵਾਲਾ।
ਹਾਂਜੀ।
ਡਿਸਟ੍ਰੀਬਿਊਟਰ ਵਗੈਰਾ ਸਭ ਕੁਝ ਆ।
ਟੌਪ ਵਾਲਾ ਮਾਡਲ ਆ ਗਿਆ।
ਹਾਂ।
Double distributor, double pump, power steering, fibre ਵਾਲੀ ਹੁੱਡ ਲੱਗੀ ਆ ਤੇ
ਬਾਕੀ ਜਿਹੜੇ ਸਾਡੇ ਕੋਲ ਟਰੈਕਟਰ ਹੁੰਦੇ, ਟਰਾਲੇ ਟਰੂਲਿਆਂ ਤੇ ਚੱਲੀ ਹੁੰਦੇ, ਬਸ ਜ਼ਿਮੀਂਦਾਰ ਦੇ ਘਰੋਂ ਲੈਨੇ ਆ। ਬਾਕੀ ਜੇ ਏਜੰਸੀਆਂ 'ਚ ਕੱਟਿਆ ਹੁੰਦਾ ਟਰੈਕਟਰ ਚੰਗਾ, ਉਹ ਲੈਨੇ, ਕੋਈ ਮਾੜਾ ਟਰੈਕਟਰ ਨਹੀਂ ਲੈਂਦੇ।
ਠੀਕ ਹੈ ਜੀ।
ਜੇ ਜਾਂ ਖੁੱਲਣ ਵਾਲਾ ਜਾਂ ਰੰਗ ਰੱਪੇ ਵਾਲਾ ਟਰੈਕਟਰ ਹੀ ਹੁੰਦਾ, ਚੰਗਾ ਟਰੈਕਟਰ ਹੀ ਜਿੰਨੇ ਹੈਗੇ ਦੇਖ ਲੈ ਸਾਰੇ ਨਵੇਂ ਆਏ, ਨਹੀਂ ਹੈਗਾ ਕੋਈ।
ਨਵੇਂ ਨਕੋਰਾ। ਠੀਕ ਹੈ ਜੀ। ਰੰਗ ਪੇਂਟ ਦੇ ਤਾਂ ਪੂਰੇ ਓਰੀਜਨਲ ਹੀ ਆ ਨਾ ਬਈ?
ਹਾਂ, ਸਾਰੇ ਓਰੀਜਨਲ ਆ ਬਾਈ।
ਠੀਕ ਹੈ ਜੀ।
ਬਾਕੀ ਇਹਨਾਂ ਦੇ ਇੱਥੇ ਲੋਨ ਵੀ ਹੋ ਜਾਊਗਾ ਬਾਈ, ਕੋਈ ਬੰਦੇ ਜੇ ਕੋਈ ਚਾਹਵਾਨ ਲੋਨ ਕਰਾਉਣ ਦਾ।
ਹਾਂਜੀ ਹਾਂਜੀ।
ਹਾਂ।
ਤੇ ਕਿੰਨੇ ਕ ਪੈਸੇ ਦੇ ਕੇ ਬਈ ਉਹ ਹੋ ਜਾਊਗਾ, ਲੋਨ ਕਰਵਾ ਸਕਦੇ?
ਉਹ ਤਾਂ ਬਾਈ ਅਗਲੇ ਦੇ ਸਾਰੇ ਆ ਬਾਈ ਯਾਰ, ਦੋ ਲੱਖ ਰੁਪਏ ਦੇ ਦੋ ਇਹੋ ਜਿਹੀਆਂ ਕਿਸ਼ਤਾਂ ਘੱਟ ਬਣ ਜਾਣਗੀਆਂ ਜੇ ਵੱਧ ਹੂੰ।
ਠੀਕ ਹੈ ਜੀ।
ਮੰਨ ਕੇ ਡੇਢ ਦੋ ਲੱਖ ਰੁਪਏ ਦਾ ਮੰਨ ਕੇ ਅਠਾਰਾਂ ਮਾਡਲ ਦਾ ਭਰਨਾ ਹੀ ਪਊਗਾ।
ਠੀਕ ਹੈ ਜੀ।
ਹਾਂ।
ਇਹਦੀ ਡਿਮਾਂਡ ਕਿੰਨੀ ਕਰਦੇ ਆ ਜੀ?
ਡਿਮਾਂਡ ਤਾਂ ਪੰਜ ਲੱਖ ਪਚਾਸੀ ਹਜ਼ਾਰ ਰੁਪਏ ਹੈਗਾ।
ਹਾਂਜੀ।
ਤੇ ਲੈਣ ਦੇਣ ਯਾਰ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੇ ਦੇ, ਪੰਜ ਲੱਖ ਪਚਵੰਜਾ ਸੱਠ।
ਠੀਕ ਹੈ ਜੀ।
ਹਾਂ।
ਪੂਰੇ ਵੱਡੇ ਡਿਸਕਾਊਂਟ ਆ।
ਹਾਂ।
ਬਾਕੀ ਮੌਕੇ ਤੇ ਹੋਰ ਵੀ ਹੋ ਜਾਣਾ ਬਈ।
ਬਾਕੀ ਮੌਕੇ ਬਸ ਖਿੱਚ ਗਈ ਆ ਬਾਹਲਾ ਤਾਂ ਫਿਰ।
ਮਾੜਾ ਮੋਟਾ ਕਰਾਂਗੇ।
ਬਾਹਲਾ ਥੱਲੇ ਡਿੱਗ ਪੈਂਦੇ ਆ। ਹਾਂ, ਮਾੜਾ ਮੋਟਾ ਮਾਣ ਤਾਨ ਹੋ ਜੂਗਾ।
ਠੀਕ ਹੈ ਜੀ। ਸਾਹਮਣੇ ਫੇਰ ਆ ਗਿਆ ਜੀ ਅੱਠ ਪਚਵੰਜਾ।
ਇਹ ਅਠਾਰਾਂ ਮਾਡਲ ਆ।
ਅਠਾਰਾਂ ਮਾਡਲ, ਚਾਰ ਸਟਾਰ ਰਿਵਰਸ ਪੀਟੀਓ, ਫੁੱਲ ਟੌਪ ਮਾਡਲ ਆ।
ਇਹ ਇਹ ਸੋਲਾਂ ਦੇ ਟਾਇਰਾਂ ਵਾਲਾ ਟਰੈਕਟਰ।
ਇਹ ਸੋਲਾਂ ਦੇ ਟਾਇਰਾਂ 'ਚ ਆ, ਉਹ ਚੌਦਾਂ ਦੇ ਟਾਇਰਾਂ 'ਚ ਆ।
ਹਾਂ, ਬਾਕੀ ਬੈਂਪਰੀ ਮੰਨ ਕੇ ਚੱਲ ਕੁਆਟਲ ਦੇ ਨਵੇਂ ਲਵੇ ਹੋਊਗਾ ਇਹ।
ਹਾਂਜੀ।
ਸੌ ਰੁਪਏ ਕਿਲੋ ਦਿੰਦੇ ਆ, ਜੇ ਬੰਦੇ ਨੇ ਮੰਨ ਕੇ ਲਾ ਕੇ ਜਾਣਾ, ਜੋ ਨਹੀਂ ਜੱਜਦਾ ਦੂਜਾ ਬੈਂਪਰ ਲਾ ਕੇ ਦੇ, ਉਹ ਉਹ ਜਿਹਾ ਰੇਟ ਘੱਟ ਜੋ, ਦੂਜਾ ਬੈਂਪਰ ਵੀ ਲਾ ਕੇ ਦੇ ਦਿਆਂਗੇ।
ਉਹ ਇਹ ਰੇਟ ਘੱਟ ਜੂ। ਸਿੰਪਲ ਵੀ ਲੱਗ ਜੂ ਜਿਹੜਾ ਕੰਪਨੀ ਚਲਾਉਂਦਾ।
ਹਾਂ ਹਾਂ, ਇਹ ਟੂ ਟੂ ਸਪੀਡ ਆ, ਸੋਲਾਂ ਦੇ ਟਾਇਰਾਂ ਵਾਲਾ।
ਠੀਕ ਹੈ ਜੀ। ਹਾਂਜੀ।
ਬਾਕੀ ਟਰੈਕਟਰ ਜਮੀ ਨਵਾਂ ਯਾਰ, ਕੋਈ ਇਹੋ ਜਿਹੀ ਗੱਲ ਨਹੀਂ।
ਕੰਡੀਸ਼ਨ ਬਈ ਟਾਇਰਾਂ ਦੀ ਕੀ ਰਹੂਗੀ?
ਕੰਡੀਸ਼ਨ ਮੰਨ ਕੇ ਪਚਾਸੀ ਪੈਸੇ ਟਾਇਰ ਆ ਚੌਕੜਾ।
ਠੀਕ ਹੈ ਜੀ। ਰੰਗ ਪੇਂਟ ਦਾ ਇਹ ਵੀ?
ਰੰਗ ਪੇਂਟ ਦਾ ਸਾਰਾ ਓਰੀਜਨਲ ਆ।
ਠੀਕ ਹੈ ਜੀ।
ਮਾੜਾ ਮੋਟਾ ਦਾ ਮੰਨ ਕੇ ਚੱਲ ਬਾਈ ਲੈਂਕਾਂ ਲੂੰਕਾਂ ਦੇ ਜ਼ਿਮੀਦਾਰ ਆਪ ਵੀ ਮਾਰਦਾ ਬਾਹਰ, ਸੀਸੀਆਂ 'ਚ ਮਿਲਦੀਆਂ ਹੁਣ ਤਾਂ।
ਹਾਂਜੀ ਹਾਂਜੀ। ਠੀਕ ਹੈ ਜੀ।
ਹੈਂ।
ਬਾਕੀ ਇਹ ਨੰਬਰ ਪੰਜਾਬ ਆ ਕਿ ਹਰਿਆਣਾ ਜੀ?
ਨੰਬਰ ਇਹ ਹਰਿਆਣਾ ਨੰਬਰ ਆ।
ਹਰਿਆਣਾ ਨਾ ਜੀ? ਹਰਿਆਣਾ ਨੰਬਰ।
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ।
ਠੀਕ ਹੈ ਜੀ।
ਹਾਂ, ਬਾਕੀ ਕਈ ਵਾਰੀ ਹਰਿਆਣੇ ਦੀ ਪਾਰਟੀ ਹੁੰਦੀ ਆ, ਉਹ ਬਾਕੀ ਸਾਡੇ ਕੋਲ ਹਰਿ- ਇੱਥੇ ਦੋਨਾਂ ਸਟੇਟ, ਤਿੰਨ ਸਟੇਟਾਂ ਦੇ ਗਾਹਕ ਪੈਂਦਾ, ਰਾਜਸਥਾਨ ਦੇ ਵੀ ਪੈਂਦਾ, ਹਰਿਆਣੇ ਦਾ ਵੀ ਆ ਜਾਂਦਾ।
ਹਾਂਜੀ। ਸਭ ਤੋਂ ਵੱਡੀ ਮੰਡੀ ਆ ਗਈ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ।
ਹਾਂ, ਸਭ ਤੋਂ ਵੱਡੀ ਮੰਡੀ ਆ।
ਠੀਕ ਹੈ ਜੀ। ਇਹਦੀ ਬਈ ਡਿਮਾਂਡ?
ਵੀ ਸਾਨੂੰ ਤਾਂ ਮਾਲ ਸਾਰੇ, ਇਹਦੀ ਐਨਓਸੀ ਵੀ ਮਿਲ ਜੂ, ਬਸ ਉਹ ਉਹ ਤੇ ਛੇ ਹਜ਼ਾਰ ਤੇ ਦੂਜੇ ਤੇ ਛੇ ਹਜ਼ਾਰ ਰੁਪਏ ਲੱਗਦਾ, ਇਹ ਤੇ ਨੌਂ ਹਜ਼ਾਰ ਰੁਪਏ ਲੱਗੂ, ਤਿੰਨ ਹਜ਼ਾਰ ਦਾ ਵੱਟਾ ਹੈਗਾ ਹੈ।
ਠੀਕ ਹੈ ਜੀ। ਉਹ ਜਿਹਾ ਰੇਟ ਸਸਤਾ ਮਿਲ ਜੂ।
ਹਾਂ, ਉਹੀ ਰੇਟ ਸਸਤਾ ਹੋ ਜਾਂਦਾ।
ਇਹ ਡਿਮਾਂਡ ਕਿੰਨੀ ਹੈ ਜੀ?
ਇਹਦੇ ਪੰਜ ਲੱਖ ਤਿਰਾਸੀ ਹਜ਼ਾਰ ਰੁਪਇਆ।
ਹਾਂਜੀ।
ਇਹ ਪੰਜ ਲੱਖ ਸੱਠ ਹਜ਼ਾਰ ਰੁਪਏ ਰੇਟ ਦੇ ਦੇ ਬਈ।
ਪੰਜ ਸੱਠ ਦਾ।
ਹਾਂ, ਸੋਲਾਂ ਟਾਇਰਾਂ ਵਾਲਾ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ।
ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ, ਚੁਤਾਲੀ ਬਹੁਤ ਮੰਗਦੇ ਆ।
ਇਹ ਵੀ ਇਹ ਚਾਰ ਸਟਾਰ ਰਿਵਰਸ ਪੀਟੀਓ ਟੌਪ ਵਾਲਾ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਡਬਲ ਹੀ ਪੰਪ ਆ।
ਪਿਛਲੀ ਵਾਰ ਵਪਾਰੀ ਲੈਂਦਾ ਸੀ, ਜ਼ਿਮੀਦਾਰ ਨਾਲ ਚਾਹੇ ਸਾਨੂੰ ਵੀ ਐਂ ਆ, ਵਪਾਰੀ ਨੂੰ ਵੀ ਦੇ ਦਿੰਦੇ ਆ, ਵਿੱਚ ਵਪਾਰੀ ਵੀ ਮਾਲ ਲੈ ਜਾਂਦਾ।
ਹਾਂਜੀ।
ਪੰਤਾਲੀ ਹਜ਼ਾਰ ਰੁਪਏ ਵਪਾਰੀ ਲਾਉਂਦਾ ਸੀ ਇਹਦੇ ਇਸ ਰੇਟ ਤੇ।
ਠੀਕ ਹੈ ਜੀ। ਕਿਰਲੋਸਕਰ ਦੇ ਇੰਜਨ ਵਾਲਾ ਜੀ?
ਹਾਂ, ਕ੍ਰਾਸ ਕਰਦਾ ਇੰਜਨ ਵਾਲਾ।
ਬਾਈਕ ਵਾਲੇ ਟਾਇਰ ਤਾਂ ਨਵੇਂ ਹੀ ਆ ਨਾ ਜੀ, ਚੌਦਾਂ ਦੇ?
ਹਾਂ।
ਸੀਐਟ ਦੇ ਟਾਇਰ ਆ, ਫਰੰਟ ਵਾਲੇ ਟਾਇਰ ਨਾਲ ਦੇ ਆ ਨਾ ਜੀ?
ਹਾਂ ਜੀ।
ਠੀਕ ਹੈ ਜੀ। ਰੰਗ ਪੇਂਟ ਦਾ ਜੀ ਇਹ?
ਰੰਗ ਪੇਂਟ ਦਾ ਸਾਰਾ ਓਰੀਜਨਲ ਆ।
ਪੰਜਾਬ ਨੰਬਰ ਹੈ ਜੀ?
ਪੰਜਾਬ।
ਬਠਿੰਡੇ ਦਾ ਨੰਬਰ ਆ।
ਜਮਾਂ ਬਠਿੰਡੇ ਦਾ।
ਪੀਬੀ ਤਿੰਨ।
ਹਾਂ।
ਤੇ ਚੌਦਾਂ ਮਾਡਲ ਆ, ਸਾਫ ਵਾਲਾ ਪੈਣਾ ਜੀ।
ਪੂਰਾ ਨਵਾਂ ਹੀ ਪਿਆ ਬਈ ਯਾਰ, ਜਿਵੇਂ ਦਾ ਇੱਕ ਹੱਥ ਚੱਲਿਆ, ਫਸਟ ਪਾਰਟੀ
ਠੀਕ ਹੈ ਜੀ। ਪੂਰਾ ਸਾਫ ਹੈ ਤਾਂ ਹੀ ਆ ਵੀ ਬਸ ਮਾੜਾ ਮੋਟਾ ਕੰਮ ਲੈ ਕੇ ਅਗਲਾ ਉਹੀ ਸਮਾਈ ਕਰਕੇ ਅੰਦਰ ਧਰ ਦਿੰਦਾ ਜੀ।
ਹਾਂ।
ਤੇ ਇਹ ਡਿਮਾਂਡ ਜੀ?
ਇਹ ਡਿਮਾਂਡ ਤਾਂ ਚਾਰ ਲੱਖ ਤਿਰਾਸੀ ਹਜ਼ਾਰ ਰੁਪਿਆ।
ਹਾਂਜੀ।
ਮੰਗੋ ਕੁਛ ਹੀ ਗਏ ਆ, ਪੈਂਹਠ ਹਜ਼ਾਰ ਰੁਪਿਆ ਟਰੈਕਟਰ ਦੇ ਦੇ ਬਈ ਯਾਰ।
ਪੈਂਹਠ ਦਾ ਜੀ?
ਹਾਂ, ਵਿੱਚ ਮਾੜਾ ਮੋਟਾ ਮਾਣ ਤਾਨ ਹੋਊਗਾ, ਬਸ ਛੋੜ ਛੱਪਾ।
ਛੋਟ ਛੱਪਾ ਹੀ ਹੋਊਗਾ।
ਹਾਂ।
ਚਾਰ ਪੈਂਹਠ ਦਾ ਲੈ ਜਾਓ ਜੀ।
ਹਾਂ।
ਸਾਹਮਣੇ ਆ ਗਿਆ ਜੀ ਸੋਨਾਲੀਕਾ ਡੀਆਈ ਸੱਠ ਦਾ, ਸੱਠ ਹਾਰਸ ਪਾਵਰ ਵਾਲਾ।
ਮਾਨਸਾ ਨੰਬਰ ਆ, ਪੀਬੀ ਇਕੱਤੀ ਇਹ।
ਪੀਬੀ ਇਕੱਤੀ ਮਾਨਸਾ ਦਾ ਨੰਬਰ ਆ, ਹੈਵੀ ਡਿਊਟੀ ਮਾਈਲੇਜ, ਘੱਟ ਤੇਲ ਖਰਚੇ ਵਾਲਾ, ਸੱਠ ਹਾਰਸ ਪਾਵਰ ਚ ਤੇ ਸਿਕੰਦਰ ਮਾਡਲ ਆ ਗਿਆ, ਸਾਈਡ ਗੇਅਰ ਆ ਗਿਆ ਜੀ, ਟੌਪ ਵਾਲਾ ਮਾਡਲ ਆ, double distributor, double pump, power steering.
ਇਹ ਬਿਨਾ ਬਿਨਾ ਚੇਂਜਰ ਵਾਲਾ ਬਾਈ, ਵਿੱਚ ਫਿਰ ਕਮੈਂਟ ਉਹ ਕਰਨ ਲੱਗ ਜਾਂਦੇ ਆ ਵੀ ਇਹ ਭਾਈ ਬਿਨਾ ਚੇਂਜਰ ਵਾਲਾ।
ਹਾਂਜੀ ਹਾਂਜੀ। ਇਹ ਚੇਂਜਰ ਚ ਵੀ ਆਇਆ, ਬਿਨਾ ਚੇਂਜਰ ਵਾਲੇ ਵੀ ਆ।
ਬਿਨਾ ਚੇਂਜਰ ਵਾਲੇ ਦੀ ਜ਼ਿਆਦਾ ਮਾਰਕੀਟ ਆ, ਚੇਂਜਰ ਵਾਲੇ ਦੀ ਥੋੜੀ ਗੇਅਰਾਂ ਗੁਰਾਂ ਦੀ ਦਿੱਕਤ ਆਉਂਦੀ ਆ।
ਠੀਕ ਆ ਜੀ।
ਹੂੰ।
ਇਹਦੇ ਬਾਈ ਟਾਇਰਾਂ ਦੀ ਜੇ ਗੱਲਬਾਤ ਕਰੀਏ, ਸੋਲਾਂ ਦੇ ਤਾਂ ਟਾਇਰ ਆ ਬਾਈਕ ਵਾਲੇ।
ਨੱਬੇ ਪੈਸੇ ਚੌਕੜਾ ਹੀ ਆ।
ਠੀਕ ਆ ਜੀ।
ਹੂੰ।
ਤੇ ਬੈਕ ਸਾਈਡ ਬਈ ਵੇਟ ਬੂਟ ਵੀ ਲੱਗਿਆ ਹੋਇਆ, ਓਰੀਜਨਲ ਵੇਟ ਲੱਗਿਆ ਹੋਇਆ। ਤੇ ਰੰਗ ਪੇਂਟ ਦਾ ਜੀ ਇਹ?
ਜਮਾ ਓਰੀਜਨਲ ਆ, ਉਹ ਦੇ ਲੈ ਕੰਨੀਆਂ ਦੀ ਥੱਲੇ ਪ੍ਰਾਈਮਰ ਹੁੰਦਾ, ਸਾਰਿਆਂ ਦੇ ਥੱਲੇ ਉਵੇਂ ਦਿਸੀ ਜਾਂਦਾ। ਉਹ ਵੀ ਆਪਾਂ ਢੱਕ ਮੰਨ ਕੇ ਨਹੀਂ, ਆਹ ਚੀਜ਼ਾਂ ਬੰਦਾ ਰੰਗ ਕਰ ਦਿੰਦਾ ਹੁਣ ਆਹ ਦੇ ਆ ਆਹ ਚੀਜ਼ਾਂ ਦੇ ਲੈ ਸਾਰੀਆਂ ਉਵੇਂ ਓਰੀਜਨਲ ਆ।
ਠੀਕ ਆ ਜੀ। ਹਾਂਜੀ। ਓਰੀਜਨਲ ਆ ਪੂਰਾ ਟਰੈਕਟਰ।
ਇਹਦੇ ਮੈਟ ਵਿਛੇ ਹੋਏ ਸੀ, ਮੈਟ ਚੱਕਤੇ ਸੀ। ਕਿਤੇ ਹੋਰ ਕੋਈ ਕਲਮ ਨਹੀਂ, ਜੇ ਹੁਣ ਬੰਦਾ ਰੰਗ ਕਰੂ ਤਾਂ ਆਹ ਖਲਿੱਪੜ ਲੈ ਇਹ ਵੀ ਢੱਕ ਢੱਕ ਦਿੰਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਸਾਰਾ ਓਰੀਜਨਲ ਹੀ ਆ ਬਾਈ, ਹਿੱਸੇ ਹੁੱਸੇ ਦਾ ਜਾਂ ਕਿਸੇ ਕਿਸੇ ਚੀਜ਼ ਤੇ ਟੱਚਿੰਗ ਨਹੀਂ ਹੈਗੀ।
ਠੀਕ ਹੈ ਜੀ। ਨੰਬਰ ਇਹ ਪੰਜਾਬ ਹੋਊ ਬਈ?
ਨੰਬਰ ਮਾਨਸਾ ਦਾ ਬਾਈ।
ਠੀਕ ਹੈ ਜੀ, ਮਾਨਸਾ ਨੰਬਰ ਆ।
P B ਇਕੱਤੀ। ਹਾਂ।
ਡਿਮਾਂਡ ਇਹਦੀ ਕੀ ਕਰਦੇ ਹੋ ਜੀ?
ਡਿਮਾਂਡ ਤਾਂ ਬਾਈ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਹੈਗਾ।
ਹਾਂਜੀ।
ਸੱਤਰ ਹਜ਼ਾਰ ਦਾ ਟਰੈਕਟਰ ਦੇ ਦੇ ਬਾਈ।
ਠੀਕ ਹੈ ਜੀ, ਪੰਜ ਲੱਖ ਸੱਤਰ ਹਜ਼ਾਰ ਦਾ ਮਿਲ।
ਹਾਂ, ਇਹਦੇ ਲੋਨ ਵੀ ਹੋ ਜੂ ਬਾਈ।
ਹਾਂਜੀ।
ਥੋੜੇ ਰੁਪਏ ਭਰਨੇ ਪੈਣਗੇ। ਲੱਖ ਲੱਖ ਸਵਾ ਲੱਖ ਰੁਪਿਆ।
ਠੀਕ ਹੈ ਜੀ। ਹਾਂਜੀ।
ਹਾਂ, ਬਾਕੀ ਟਰੈਕਟਰ ਨਵਾਂ ਬਹੁਤ ਆ।
ਲੱਖ ਕੁ ਰੁਪਈਆ ਲੈ ਆਇਓ ਵੀ ਟਰੈਕਟਰ ਲੈ ਜੀ।
ਹਾਂ।
ਸਾਹਮਣੇ ਆ ਗਿਆ ਜੀ ਸੋਨਾਲੀਕਾ ਡੀਆਈ ਪੰਜਾਹ ਦਾ, ਇਹ ਬਵੰਜਾ ਹਾਰਸ ਪਾਵਰ ਚ ਆ ਗਿਆ ਜੀ।
ਹਾਂ ਜੀ।
ਇਹ ਵੀ ਪੰਜਾਬ ਨੰਬਰ ਜੀ?
ਇਹ ਪੰਜਾਬ ਨੰਬਰ।
ਠੀਕ ਹੈ ਜੀ। ਇਹ ਵੀ ਰੰਗ ਪੇਂਟ ਦਾ ਪੂਰਾ ਸਾਫ
ਸਾਰਾ ਓਰੀਜਨਲ ਸਟਿੱਕਰ ਸਟੁੱਕਰ ਜੇ ਮੰਨ ਕੇ ਉਵੇਂ ਹੀ ਪਈਆਂ, ਹਾਂ।
ਚਿੱਟਾਂ ਵੀ ਲੱਗੀਆਂ ਪਈਆਂ ਨਾਲ ਠੀਕ ਹੈ ਜੀ। ਇਹ ਵੀ ਟੌਪ ਵਾਲਾ model, power steering, double pump, ਇਹ ਡਿਸਟ੍ਰੀਬਿਊਟਰ ਵੀ ਡਬਲ ਆ ਜੀ?
ਇਹ ਵੀ ਖੇਤੀਬਾੜੀ ਤੇ ਚੱਲਿਆ ਹੋਇਆ ਟਰੈਕਟਰ ਐ ਨਹੀਂ ਆ ਟਰਾਲੇ ਟਰੂਲੇ ਵਾਲਾ ਟਰੈਕਟਰ ਨਹੀਂ ਵੀ, ਕਿਉਂ ਵਿੱਚ ਬੰਦੇ ਕਹਿੰਦੇ ਵੀ ਇਹ ਟਰੈਕਟਰ ਟਰਾਲੇ ਟਰੂਲੇ ਤੇ ਚੱਲੇ ਹੁੰਦੇ ਆ।
ਹਾਂਜੀ, ਸੋਨੇ ਲਿੱਕੇ ਵਾਲੇ ਥੋੜੇ
ਹਾਂ, ਲੋਕਲ ਖੇਤੀ ਤੇ ਚੱਲਿਆ ਹੋਇਆ ਟਰੈਕਟਰ।
ਠੀਕ ਹੈ ਜੀ। ਇਹ ਤੇ ਜੇ ਟਾਇਰਾਂ ਦੀ ਗੱਲਬਾਤ ਕਰੀ ਜੀ?
ਟਾਇਰ ਅੱਸੀ ਪੈਸੇ ਚੌਕੜਾ।
ਠੀਕ ਹੈ ਜੀ। ਥੋੜੀ ਚੱਲਿਆ ਹੋਇਆ ਤਾਂ ਨਾ ਜੀ?
ਹਾਂ, ਥੋੜੇ ਚੱਲਿਆ ਫਿਰ ਬਸ ਬਾਹੀ ਸੜਕ ਤੇ ਮੰਨ ਕੇ ਚੱਲ, ਬਾਹੀ ਤੇ ਮੰਨ ਲਾ ਸੜਕ ਤੇ ਚੱਲਦਾ ਜ਼ਿਆਦਾ ਖਾਂਦਾ ਟਾਇਰ।
ਹਾਂਜੀ।
ਬਾਹੀ ਤੇ ਥੋ- ਇੱਕ ਸਹੀ ਘੱਟ ਕਰਦਾ।
ਡਿਮਾਂਡ ਇਹਦੀ ਕੀ ਕਰਦੇ ਹੋ ਜੀ?
ਡਿਮਾਂਡ ਤਾਂ ਪੰਜ ਲੱਖ ਪੰਦਰਾਂ ਹਜ਼ਾਰ ਰੁਪਿਆ।
ਹਾਂਜੀ, ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਿਆ ਟਰੈਕਟਰ ਦੇ ਦੇ ਬਈ।
ਠੀਕ ਆ ਜੀ। ਸਾਹਮਣੇ ਆ ਗਿਆ ਜੀ ਜੌਂਡੀਅਰ।
ਜੌਂਡੀਅਰ ਬਾਈ ਮਾਡਲ ਆ।
ਹਾਂਜੀ।
ਫੁੱਲ ਟੌਪ ਮਾਡਲ ਆ।
ਬਵੰਜਾ ਦਸ ਗੇਅਰ ਪ੍ਰੋ ਚਾਰ ਸਪੀਡ ਜੀ।
ਆ। ਹਾਂ, ਚਾਰ ਸਪੀਡ ਆ। ਵਿੱਚ ਬਾਈਆਂ ਦੀ ਡਿਮਾਂਡ ਹੁੰਦੀ ਆ ਵੀ ਰਿਵਰਸ ਪੀਟੀਓ ਆ ਇਹ।
ਹਾਂਜੀ। ਠੀਕ ਆ ਜੀ।
ਡਬਲ ਪੀਟੀਓ ਆਪਸ਼ਨ ਹੁੰਦੀ ਆ ਇਹ ਚ ਇਹ ਚ ਇੱਕ ਹੀ ਮਿਲਦੀ ਆ ਵੀ ਰਿਵਰਸ ਲੈ ਲਓ ਜਾਂ ਡਬਲ ਪੀਟੀਓ ਲੈ ਲਓ।
ਠੀਕ ਆ ਜੀ।
ਉਹ ਚ ਮੰਨ ਕੇ ਸੌ ਕੁ ਚੱਕਰ ਦਾ ਵੱਧ ਹੁੰਦਾ ਬਾਈ, ਜਿਹੜੇ ਬਾਈ ਜੌਂਡੀਅਰ ਰੱਖਦੇ ਉਹਨਾਂ ਨੂੰ ਪਤਾ ਹੈਗਾ ਇਹ ਚੀਜ਼ ਦਾ।
ਹਾਂਜੀ।
ਤੇ ਬ- ਇਹ ਰਿਵਰਸ ਪੀਟੀਓ ਆ, ਰਿਵਰਸ ਪੀਟੀਓ ਬਹੁਤ ਘੱਟ ਹੁੰਦੇ ਆ ਏਜੰਸੀ ਚ, ਮੰਨ ਕੇ ਚੱਲ ਵੀ ਡਿਮਾਂਡ ਤੇ ਹੀ ਮੰਗਾਉਣਾ ਪੈਂਦਾ ਪੀਸ ਇਹ।
ਠੀਕ ਆ ਜੀ, ਵੀ ਜਾਂ ਤਾਂ ਰਿਵਰਸ ਵਾਲਾ ਲੈ ਲਓ ਜਾਂ ਡਬਲ ਵਾਲਾ।
ਹਾਂ।
ਇਹ ਰਿਵਰਸ ਪੀਟੀਓ ਚ ਆ ਗਿਆ ਜੀ।
ਇਹ ਕੰਪਨੀ ਰਿਵਰਸ ਪੀਟੀਓ।
ਚਾਰ ਸਪੀਡ ਆ ਗਿਆ ਜੀ। ਟਾਇਰ ਟੂਰ ਤਾਂ ਨਾਲ ਦੀ ਹੈ ਨਾ ਵੀ?
ਟਾਇਰ ਟੂਰ ਨਾਲ ਦੀ ਆ ਬਾਈ। ਬਾਈ ਇਹਦਾ ਮੰਨ ਕੇ ਬ- ਗੁੱਡੀਆਂ ਮੁੰਮਣੀਆਂ ਪਈਆਂ ਵਿੱਚ ਤੂੰ ਐ ਮੰਨ ਲੈ ਕਿਤੇ ਕਿਤੇ ਮੋਹਰ ਦਿਖਾਉਂਦਾ ਟਰੈਕਟਰ ਟਾਇਰ।
ਠੀਕ ਆ ਜੀ।
ਹਾਂ।
ਕੀ ਕੰਡੀਸ਼ਨ ਰਹੂ ਬਈ ਟਾਇਰਾਂ?
ਬਾਕੀ ਐਮ ਆਰ ਐਫ ਦੇ ਇਹ ਤੋਂ ਮੰਨ ਕੇ ਟਾਇਰ ਉਹੀ ਰੇਟ ਵੀ ਵੱਧਾ ਦੂਜੇ ਮਹਿੰਗੇ ਹੁੰਦੇ ਆ।
ਮਹਿੰਗੇ ਹੁੰਦੇ ਆ ਦੂਜੇ। ਠੀਕ ਆ ਜੀ। ਪੀਟੀਓ ਵਾਲਾ ਕੈਪ ਕੂਪ ਵੀ ਲੱਗਿਆ ਹੋਇਆ ਅਜੇ ਤੱਕ ਤੇ ਰੰਗ ਪੇਂਟ ਦਾ ਤਾਂ ਵਾਲਾ ਬਈ ਇਹ ਕਿੰਨੇ ਘੰਟੇ ਚੱਲਿਆ ਜੀ ਇਹ?
ਬਾਈ ਯਾਰ ਬਾਈ ਮਾਡਲ ਹੈ। ਇਹ ਥੋੜੇ ਘੰਟੇ ਹੀ ਚੱਲਿਆ ਬਾਈ ਯਾਰ, ਪੰਦਰਾਂ ਸੌ ਘੰਟਾ ਚੱਲਿਆ ਹੁਣ ਟਰੈਕਟਰ।
ਠੀਕ ਆ ਜੀ।
ਹਾਂ।
ਪੰਦਰਾਂ ਸੌ ਘੰਟੇ ਲਗਭਗ ਟਰੈਕਟਰ ਚੱਲਿਆ ਹੋਇਆ, ਮਾਡਲ ਆ ਗਿਆ ਬਾਈ। ਡਿਮਾਂਡ ਕੀ ਕਰਦੇ ਆ ਜੀ ਇਹਦੀ?
ਡਿਮਾਂਡ ਇਹਦੇ ਸੱਤ ਲੱਖ ਅੱਸੀ ਹਜ਼ਾਰ ਰੁਪਏ ਬਾਈ ਯਾਰ।
ਹਾਂਜੀ।
ਹੈ ਸੱਤ ਲੱਖ ਸੱਠ ਹਜ਼ਾਰ ਰੁਪਏ ਟਰੈਕਟਰ ਦੇ ਦੇ ਬਾਈ ਯਾਰ, ਲੋਨ ਵੀ ਹੋ ਜੂ।
ਡਿਸਕਾਊਂਟ।
ਹਾਂ।
ਲੋਨ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜੂ।
ਹਾਂ, ਤੇ ਮੌਕੇ ਤੇ ਮਾਨਤਾਨ ਹੋਰ ਵੀ ਕਰਦੇ ਕੋਈ ਐ ਨਹੀਂ।
ਠੀਕ ਹੈ ਜੀ।
ਹੂੰ।
ਅੱਗੇ ਫੇਰ ਆ ਗਿਆ ਜੀ ਜੌਂਡੀਅਰ ਬਵੰਜਾ ਜ਼ੀਰੋ ਚਾਰ, ਕਾਲੇ ਢਿੱਡ ਵਾਲਾ।
ਹਾਂ ਜੀ।
ਪੰਜਾਬ ਨੰਬਰ।
ਪੰਜਾਬ ਨੰਬਰ ਆ, ਇਹ ਡਬਲ ਪੀਟੀਓ ਆ।
ਇਹ ਡਬਲ ਪੀਟੀਓ ਚ ਆ ਗਿਆ।
ਹਾਂ, ਇਹ ਪੰਜ ਸੌ ਚਾਲੀ ਈ ਤੇ ਪੰਜ ਸੌ ਚਾਲੀ ਹੋ ਜਾਂਦੇ ਆ।
ਠੀਕ ਹੈ ਜੀ। ਇਹ ਓਰੀਜਨਲ ਆ ਬਈ?
ਹਾਂ, ਸਾਰਾ ਓਰੀਜਨਲ ਆ ਬਾਈ।
ਬਹੁਤ ਸਾਫ ਪੈਣਾ ਰੰਗ ਪੇਂਟ ਦਾ।
ਹਾਂ, ਮੂਹਰਲੇ ਟਾਇਰ ਦੂਜੇ ਰੇਡੀਅਲ ਪਾਏ ਹੋਏ ਆ।
ਹਾਂਜੀ, ਤੇ ਬਾਈਕ ਵਾਲੇ ਟਾਇਰ ਬਿਲਕੁਲ ਨਵੇਂ ਚੌਦਾਂ ਵਾਲੇ ਨਮ- ਨਵੇਂ ਟਾਇਰ ਆ।
ਨਵੇਂ ਆ ਬਾਈ ਜੇਕੇ ਦੇ। ਚੌਦਾਂ ਦੇ ਨਵੇਂ ਟਾਇਰ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਈ ਕੀ ਆ?
ਇਹ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਬਾਈ ਯਾਰ।
ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਪਾਵਰ ਸਟੀਅਰਿੰਗ ਆ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਦੇ ਦੇ।
ਠੀਕ ਹੈ ਜੀ। ਸਾਹਮਣੇ ਆ ਗਿਆ ਜੀ ਸਵਰਾਜ।
ਸਵਰਾਜ ਬਾਈ ਦੋ ਹਜ਼ਾਰ ਦੋ ਮਾਡਲ ਆ।
ਹਾਂਜੀ।
ਮਾਨਸਾ ਨੰਬਰ ਆ।
ਠੀਕ ਹੈ ਜੀ।
ਤੇ ਬਾਕੀ ਆਪਾਂ ਜ਼ਿਮੀਂਦਾਰ ਦੇ ਘਰੋਂ ਲੈ ਕੇ ਆਂਦੇ, ਮੂਹਰਲੇ ਟਾਇਰ ਵੀ ਛੇ ਪੰਜਾਹ ਸੋਲਾਂ ਵਾਲੇ ਆ, ਬਸ ਮੰਨ ਕੇ ਚੱਲ ਛੇ ਸੋਲਾਂ ਵਾਲੇ ਹੀ ਹੁੰਦੇ ਇਹਦੇ।
ਠੀਕ ਹੈ ਜੀ।
ਇਹ ਮੰਨ ਕੇ ਤਿੰਨ ਹਜ਼ਾਰ ਦਾ ਟਾਇਰ ਦਾ ਬੱਟਾ ਮੂਹਰਲੇ ਹੁੰਦਾ ਜੇ ਆਪਾਂ ਦੂਜੇ ਪਾਉਣੇ ਆ।
ਠੀਕ ਹੈ ਜੀ।
ਬਾਕੀ ਮਗਰਲੀ ਜੋੜੀ ਵੀ ਇਹ ਹਾਫ ਰੇਡੀਅਲ ਹੁੰਦਾ ਅਪੋਲੋ।
ਠੀਕ ਹੈ ਜੀ।
ਮਹਿੰਗਾ ਟਾਇਰ ਇਹ ਦੂਜੇ ਨਾਲੋਂ।
ਤੇਰਾਂ ਦੇ ਟਾਇਰਾਂ।
ਹਾਂ, ਬੈਟਰੀ ਬੂਟਰੀ ਨਵੀਂ ਆ, ਹੋਰ ਪਾਸਿੰਗ ਹੈਗੀ ਆ, ਚਿੱਪ ਵਾਲੀ ਕਾਪੀ ਇਹਦੀ।
ਠੀਕ ਹੈ ਜੀ।
ਤੇ ਰੰਗ ਪੇਂਟ ਦਾ ਸਾਰੇ ਓਰੀਜਨਲ ਆ ਬਾਈ।
ਤੇ ਕੀ ਡਿਮਾਂਡ?
ਬੰਦੇ ਨੇ ਆਪਦੇ ਘਰੇ ਰੱਖਿਆ ਰੱਖਿਆ ਹੋਇਆ ਸੀਗਾ, ਪਰ ਬੰਦੇ ਤੋਂ ਲੈ ਕੇ ਆਂਦਾ।
ਹਾਂਜੀ।
ਬਾਈ ਦਾ ਨੰਬਰ ਵੀ ਦੇ ਦੇ ਜਿੱਥੋਂ ਲਿਆ ਹੈਗਾ।
ਠੀਕ ਹੈ ਜੀ।
ਵੀ ਪੁੱਛਣਾ ਸਰਵਿਸ, ਕੱਲੇ ਇੰਜਨ ਦੀ ਸਰਵਿਸ ਤਾਂ ਬੇਸ਼ੱਕ ਦੀ ਕਰਾਉਣੀ ਪਏ, ਹੋਰ ਸਾਰਾ ਕੁਝ ਓਕੇ।
ਠੀਕ ਹੈ ਜੀ। ਪੰਜਾਬ ਨੰਬਰ, ਡਿਮਾਂਡ ਇਹਦੀ ਕੀ ਹੈ ਜੀ?
ਡਿਮਾਂਡ ਬਾਈ ਇਹਦੀ ਮੰਨ ਦੋ ਲੱਖ ਪਚਾਸੀ ਹਜ਼ਾਰ ਰੁਪਇਆ।
ਹਾਂਜੀ।
ਹੂੰ।
ਕਿੰਨੇ ਕੁ ਦਾ ਜੀ?
ਮੰਨ ਕੇ ਦੋ ਪੈਂਹਠ ਦਾ ਦੇ ਦੇ, ਕੋਈ ਮਾਣ ਤਾਨ ਕਰਦੇ ਆ ਮੌਕੇ ਤੇ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ।
ਬਾਕੀ ਡੰਡਾ ਫੱਟੀ ਕਿੱਲੀਆਂ ਸਭ ਕੁਝ ਅਸੈਸਰੀ ਜਿਵੇਂ ਬੰਦੇ ਜ਼ਿਮੀਦਾਰ ਨੇ ਦਿੱਤੀ ਆ ਉਵੇਂ ਹੀ ਨਾਲ ਆ ਇਹਦੇ।
ਹਾਂਜੀ। ਠੀਕ ਹੈ ਜੀ।
ਹਾਂ, ਬੰਦੇ ਨੇ ਅਹ ਮੰਨ ਕੇ ਖੁਸ਼ ਹੋ ਕੇ ਦਿੱਤਾ ਯਾਰ, ਕਹਿੰਦੇ ਮੇਰੇ ਘਰੇ ਕੰਮ ਕਰਿਆ, ਮੈਨੂੰ ਅੱਜ ਤੱਕ ਧੋਖਾ ਨਹੀਂ ਦਾ, ਪਰ ਕਿੱਲੀਆਂ ਵੀ ਨਾਲ ਦਿੱਤੀਆਂ ਤੂੰ, ਸਾਰੀਆਂ ਡੰਡੇ ਡੁੰਡੇ ਵਾਲੀਆਂ ਕਿੱਲੀਆਂ ਸਭ ਕੁਝ ਸਮਾਨ ਨਾਲ।
ਠੀਕ ਹੈ ਜੀ।
ਬਾਕੀ ਰੈਡੀਏਟਰ ਦੇ ਵੀ ਮੋਹਰਾਂ ਤੋਂ ਐ ਅਲੱਗ ਕਹਿ ਦਿੰਦਾ ਵੀ ਮਾਡਲ ਦੋ ਆ, ਰੈਡੀਏਟਰ ਦੇ ਮੋਹਰਾਂ ਵੀ ਅ- ਇੱਥੇ ਦੇ ਲਾ ਹਜੇ ਮੋਹਰ ਪਈ ਸੀ।
ਠੀਕ ਹੈ ਜੀ।
ਹੂੰ।
ਕੰਡੀਸ਼ਨ ਦਾ ਪੂਰਾ ਸਾਫ।
ਹਾਂ, ਵਿੱਚੋਂ ਵੀ ਸਾਰਾ ਅ, ਨਵੇਂ ਹੀ ਪਿਆ ਰੇਟ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
ਸਤਾਨਵੇਂ ਸੱਤ ਛਿਆਨਵੇਂ ਅਠਾਰਾਂ ਪੰਜ ਤਰਵੰਜਾ।
ਹਾਂਜੀ। ਠੀਕ ਹੈ ਜੀ। ਪਿੰਡ ਕਿਹੜਾ ਜੀ?
ਸ- ਪਿੰਡ ਸੰਦੋਹਾ ਹੈ।
ਹਾਂਜੀ।
ਬਾਕੀ ਜੇ ਬਾਈਆਂ ਨੇ ਜਿਹਨੇ ਇੰਨੇ ਟਰੈਕਟਰ ਦੇਖਿਆ, ਬਿਨਾਂ ਬੁੱਧਵਾਰ ਤੋਂ ਕਦੋਂ ਮਰਜ਼ੀ ਫੋਨ ਕਰ ਸਕਦੇ ਆ।
ਠੀਕ ਹੈ ਜੀ।
ਬੰਦਾ ਫੋਨ ਕਰਕੇ ਆ ਜੇ ਇੱਥੇ, ਟਰੈਕਟਰ ਦਿਖਾ ਦੇ ਆਪਾਂ, ਗੈਰੇਜ 'ਚ ਖੜੇ ਹੁੰਦੇ ਸਾਰੇ ਟਰੈਕਟਰ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ।
ਠੀਕ ਹੈ।
ਧੰਨਵਾਦ ਬਾਈ।
ਠੀਕ ਹੈ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨੂੰ। ਧੰਨਵਾਦ।